ਸਾਡੇ ਨਾਲ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ। ਖਾਰਾ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਮਾਘੀ ਮੇਲੇ ਤੋਂ ਅਗਲੇ ਦਿਨ ਹੀ ਅਦਾਲਤ ਵਿੱਚ ਅੰਮ੍ਰਿਤਪਾਲ ਜੀ ਦੇ ਜਿਹੜਾ NSA ਵਾਲਾ ਮਾਮਲਾ ਹੈ, ਉਹਦੀ ਸੁਣਵਾਈ ਸੀ ਤੇ ਉਸ ਸੁਣਵਾਈ ਤੋਂ ਠੀਕ ਪਹਿਲੇ ਉਹਨਾਂ ਦੇ ਉੱਤੇ UAPA ਲੱਗ ਜਾਂਦੀ ਹੈ ਔਰ ਉਸ ਤੋਂ ਇਲਾਵਾ ਜਿਹੜੇ ਗੈਂਗਸਟਰ ਅਰਸ਼ ਡੱਲਾ ਨੇ, ਉਹਨਾਂ ਤੇ ਵੀ UAPA ਲੱਗ ਜਾਂਦੀ ਹੈ। ਇਹਦਾ ਆਪਸ ਚ ਕਨੈਕਸ਼ਨ ਕੀ ਹੈ?
ਦੇਖੋ, ਗੱਲ ਇਹ ਹੈ, ਸਰਕਾਰ ਜਿਹੜਾ ਜਾਣਬੁੱਝ ਕੇ ਕਰ ਰਹੀ ਹੈ, ਸਰਕਾਰ ਦੀ ਮਿਲੀ ਭੁਗਤ ਦਾ ਕਾਰਨ ਕੀ ਹੈ? ਮੇਲਾ ਮਾਘੀ ਦੇ ਉੱਪਰ ਲੋਕਾਂ ਨੂੰ ਡਰਾਉਣਾ, ਲੋਕਾਂ ਨੂੰ ਇਹ ਦੱਸਣਾ, ਕਿਉਂਕਿ ਇਹਨੇ 2023 ਦੇ ਵਿੱਚ ਮਾਰਚ ਦੇ ਵਿੱਚ ਪੰਜਾਬ ਦਾ ਜਿਹੜਾ ਯੂਥ ਹੈ, ਇਹਨੇ ਬਹੁਤ ਉਹਨਾਂ ਦੇ ਪਰਚੇ ਦਰਜ ਕਰਾਏ ਸੀ। ਪੰਜਾਬ ਸਰਕਾਰ ਨੇ ਬੰਦੇ ਅੱਜ ਤੱਕ ਜੇਲ੍ਹਾਂ 'ਚ ਨੇ। ਇਹ ਚਾਹੁੰਦਾ ਹੈ ਕਿ ਕਿਸ ਤਰੀਕੇ ਨਾਲ ਮੇਲਾ ਮਾਘੀ ਦੇ ਉੱਪਰ ਰਸ਼ ਘਟੇ। ਤੇ ਇੱਕ ਹੋਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਸੁਖਬੀਰ ਬਾਦਲ ਤੇ ਜਿਹਦੇ ਉੱਪਰ ਡਬਲ ਮਰਡਰ ਹੈ, ਉਹਦਾ ਚਲਾਨ ਪੇਸ਼ ਨਹੀਂ ਹੋਇਆ 2 ਸਾਲ ਦੇ ਅੰਦਰ, ਤੇ ਜਿਹੜਾ ਬੰਦਾ ਜੇਲ੍ਹ 'ਚ ਬੈਠਾ ਹੈ, ਜਿਹੜੇ ਖਿਲਾਫ ਕੋਈ ਐਵੀਡੈਂਸ ਨਹੀਂ, ਉਹਦੇ ਉੱਪਰ UAP ਵੀ ਲਾਤੀ ਹੈ। ਤੇ 2 ਸਾਲ ਪਹਿਲਾਂ ਇਹਨਾਂ ਨੇ ਮੇਰੇ ਕੋਲ ਆਪ ਇਹਨਾਂ ਦੇ ਮਿਨਿਸਟਰ ਨੇ ਐਡਮਿਟ ਕੀਤਾ ਸੀ ਕਿ ਅਸੀਂ 15 ਦਿਨਾਂ ਚਲਾਨ ਪੇਸ਼ ਕਰਾਂਗੇ 2023 31 ਮਾਰਚ ਦੇ ਵਿੱਚ। ਤੇ ਇਸ ਦਾ ਮਤਲਬ ਹੋ ਗਿਆ ਅਕਾਲੀਆਂ ਨਾਲ ਕੰਪਰੋਮਾਈਜ਼ ਹੈ ਭਗਵੰਤ ਮਾਨ ਦਾ। ਕੰਪਰੋਮਾਈਜ਼ ਕਰਕੇ ਇੱਕ ਪਲੈਨਿੰਗ ਦੇ ਤਹਿਤ UAP ਲਾਤੀ। ਦੱਸੋ ਮੈਨੂੰ, 302 ਦੇ ਅੰਦਰ UAP ਦਾ ਕੀ ਕੰਸਰਨ ਹੈ? ਇਸ ਕੇਸ ਦੇ ਵਿੱਚ ਕੀ ਕੰਸਰਨ ਹੈ? ਕੋਈ ਐਵੀਡੈਂਸ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਕੋਈ UAP ਦੀ ਡੈਫੀਨੇਸ਼ਨ 'ਚ ਨਹੀਂ ਆਉਂਦਾ। ਸੋ ਜਾਣ ਬੁੱਝ ਕੇ ਲੋਕਾਂ ਨੂੰ ਥ੍ਰੈਟ ਕਰਨਾ ਤੇ ਮੇਲਾ ਮਾਘੀ ਤੋਂ ਕਿਸ ਤਰੀਕੇ ਨਾਲ ਲੋਕਾਂ ਨੂੰ ਆਸੇ-ਪਾਸੇ ਕਰਨਾ ਉੱਥੇ।
ਖਾਰਾ ਸਾਹਿਬ, ਨਵੀਂ ਪਾਰਟੀ ਦੇ ਗਠਨ ਤੋਂ ਠੀਕ ਪਹਿਲਾਂ ਅੰਮ੍ਰਿਤਪਾਲ ਦੇ ਲਈ ਜਾਂ ਉਹਦੇ ਪਰਿਵਾਰ ਦੇ ਲਈ ਜਾਂ ਉਹਦੀ ਪਾਰਟੀ ਦੇ ਲਈ, ਉਹਦੇ ਧੜੇ ਦੇ ਲਈ ਇੱਕ ਵੱਡੀ ਮੁਸੀਬਤ ਬਣ ਕੇ ਸਾਹਮਣੇ ਆ ਰਹੀ ਹੈ ਜੀ।
ਨਹੀਂ, ਮੁਸੀਬਤ ਨਹੀਂ। ਦੇਖੋ, ਇਹਦੇ ਵਿੱਚ ਇਹਨਾਂ ਦੀ ਇੱਕ ਮਾੜੀ ਨੀਅਤ ਹੈ, ਪਰ ਲੋਕ ਸਮਝਦੇ ਨੇ। ਜਿੰਨਾ ਇਹ ਦਬਾਵੇਗਾ, ਅੱਗੇ ਵੀ ਇਹਨੇ ਦਬਾ ਕੇ ਵੇਖ ਲਿਆ, ਅੱਗੇ ਕੀ ਹਾਲ ਹੋਇਆ ਹੈ ਉਸ ਖਡੂਰ ਸਾਹਿਬ ਹਲਕੇ 'ਚ ਇਲੈਕਸ਼ਨਾਂ ਤੋਂ। ਮੈਂ ਅੱਗੇ ਵੀ ਕਿਹਾ, ਜਿੰਨਾ ਟੌਰਚਰ ਕਰੇਗਾ, ਜਿੰਨਾ ਇਹ ਕਰ ਰਿਹਾ ਹੈ, ਦੂਜੀਆਂ ਵਿਰੋਧੀਆਂ ਪਾਰਟੀਆਂ ਨਾਲ ਰਲ ਕੇ ਕਰ ਰਿਹਾ, ਜਾਣ ਬੁੱਝ ਕੇ ਕਰ ਰਿਹਾ, ਕੋਈ ਐਵੀਡੈਂਸ ਨਹੀਂ ਬਣਦੀ। ਮੈਂ ਪੰਜਾਬ ਦੇ ਲੋਕਾਂ ਨੂੰ, ਇੱਕ ਅਫੀਸਰ ਨੂੰ ਵੀ ਮੈਂ ਕਹੂੰਗਾ ਕਿ ਤੁਸੀਂ ਕਾਨੂੰਨ ਨੂੰ ਹੱਥ 'ਚ ਨਾ ਲਓ। ਅੱਗੇ ਸੁਮੇਧ ਸਿੰਘ ਸੈਣੀ ਹੋਰਾਂ ਨੇ ਕਾਨੂੰਨ ਹੱਥ 'ਚ ਲਿਆ ਤੇ ਰਿਜ਼ਲਟ ਉਹ ਵੀ ਭੁਗਤਦੇ ਪਏ ਨੇ। ਜਿਹੜਾ ਲਾ ਨਹੀਂ ਬਣਦਾ, ਉਹਨੂੰ ਨਾ ਤੁਸੀਂ ਐਂ ਕਰੋ। ਕਿੰਨਾ ਕੁ ਚਿਰ ਤੁਸੀਂ ਟੌਰਚਰ ਕਰੋਗੇ ਲੋਕਾਂ ਨੂੰ? ਲੋਕਾਂ ਨੂੰ ਪਤਾ ਹੈ, ਸਰਕਾਰਾਂ ਦਾ ਕੋਈ ਪਤਾ ਨਹੀਂ ਹੁੰਦਾ ਹੁੰਦਾ। ਜਿਹਨੂੰ ਤੁਸੀਂ ਅੱਜ ਕੁੱਟ ਮਾਰ ਰਹੇ ਹੋ, ਕੱਲ ਨੂੰ ਸਰਕਾਰ ਬਣ ਗਈ ਤੇ ਹਿਸਾਬ ਤੁਹਾਨੂੰ ਵੀ ਦੇਣਾ ਪੈਣਾ ਲੋਕਾਂ ਨੂੰ।
ਜੀ ਖਾਰਾ ਸਾਹਿਬ, NSA ਪਹਿਲਾਂ ਲੱਗਿਆ ਸੀ ਔਰ ਉਹਦੇ ਬਾਅਦ ਹੁਣ UAPA ਲੱਗਣ ਨਾਲ ਇਹ ਅੰਮ੍ਰਿਤਪਾਲ ਦੀ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਸਕਦੀਆਂ ਨੇ। ਅੰਮ੍ਰਿਤਪਾਲ ਦੀ ਜਿਹੜੀ ਰਿਹਾਈ ਹੈ, ਉਹਦਾ ਰਾਹ ਪੱਧਰਾ ਹੋਣ ਦੀ ਬਜਾਏ।
ਨਹੀਂ ਸਰ, ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ ਵੱਧਦੀ। ਹਿੰਦੁਸਤਾਨ ਦੀ ਹਕੂਮਤ ਦੀ ਜਿਹੜੀ ਨੀਤ ਹੀ ਸਾਡੇ ਉਲਟ ਹੈ, ਮੁਸ਼ਕਲ ਕੀ ਵਧਣੀ ਹੈ? ਹੁਣ ਕਿਹੜਾ ਸੌਖਾ ਬੈਠਾ ਇਨਸਾਨ ਉਹ? 10 ਆਦਮੀ ਉਹ ਤੇ 30 ਅੰਮ੍ਰਿਤਸਰ ਬਿਠਾਏ ਹੋਏ ਨੇ।
ਉਹਨਾਂ 'ਚ ਕੀ ਅੱਗੇ ਕਿਹੜੇ ਸੌਖੇ ਨੇ ਉਹ। ਇਹ ਸਭ ਚੀਜ਼ਾਂ ਖਤਮ ਹੋ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਕਈ ਵਾਰੀ ਦੱਸ ਚੁੱਕਾ ਕਿ ਇੱਕ ਐਸਐਸਪੀ ਨੇ ਕਿਹਾ ਸੀ ਕਿ ਜਿਹੜਾ ਉਰਦੂ ਦਾ ਫਲੈਗ ਹੈ ਇਹ ਖਾਲਿਸਤਾਨ ਦਾ, ਤੇ ਜਦੋਂ ਬਾਅਦ ਚ ਕਲੀਅਰ ਹੋਇਆ ਸੀ ਕਿ ਨਹੀਂ, ਇਹ ਤਾਂ ਇੱਕ ਰਾਜੇ ਦਾ ਫਲੈਗ ਹੈ। ਸੋ ਇਹਨਾਂ ਦੀ ਨੀਅਤ ਸ਼ੁਰੂ ਤੋਂ ਲੈ ਕੇ ਇੱਕ ਡਾਊਟ ਕ੍ਰੀਏਟ ਕਰਦੀ ਹੈ, ਇੱਕ ਬੰਦੇ ਦੇ ਖਿਲਾਫ ਹੈ। ਪਰ ਮੈਂ ਫਿਰ ਕਹੂੰਗਾ ਅਫੀਸਰ ਨੂੰ ਕਿ ਕਾਨੂੰਨ ਨੂੰ ਹੱਥ 'ਚ ਨਾ ਲਓ, ਸਮੇਂ ਦਾ ਕੋਈ ਪਤਾ ਨਹੀਂ ਹੁੰਦਾ।
ਜੀ ਖਾਰਾ ਸਾਹਿਬ, UAPA ਦੇ ਤਹਿਤ ਮੁਲਜ਼ਮ ਦੀ ਜ਼ਮਾਨਤ ਜਿਹੜੀ ਹੈ ਉਹ ਫਿਰ ਹੁੰਦੀ ਨਹੀਂ ਹੈ, ਫਿਰ ਪੱਕਾ ਅੰਦਰ ਰਹਿ ਜਾਂਦਾ?
ਹਾਂ, ਇਹ ਕੋਈ ਗੱਲ, ਕੋਈ ਦੋ ਰਾਏ ਵਾਲੀ ਗੱਲ ਨਹੀਂ, ਪਰ ਉਹ 'ਚ ਟੈਕਨੀਕਲ ਪੁਆਇੰਟ ਹੋਰ ਵੀ ਬਹੁਤ ਹੁੰਦੇ ਨੇ। ਚਲੋ ਆਪਾਂ ਉਸ ਤੇ ਨਹੀਂ ਗੱਲ ਕਰ ਸਕਦੇ, ਠੀਕ ਹੈ। ਪਿੱਛੇ ਜੇ ਕੁਝ ਲੜਕਿਆਂ ਦੇ ਸੁਪਰੀਮ ਕੋਰਟ ਚੋਂ ਜਿਹੜੇ ਵਿਚਾਰੇ ਅੰਮ੍ਰਿਤਸਰ 'ਚ ਨੇ, ਉਹਨਾਂ ਦੀ ਡਿਸਮਿਸ ਹੋਈਆਂ ਨੇ। ਦੱਸੋ ਜੇ ਅਸੀਂ ਜਿਸ ਕੰਟਰੀ ਦੇ ਅੰਦਰ ਇੱਕ ਫੋਟੋ ਕਰਾਉਣ ਤੇ UAP ਲਾ ਦਿੱਤੀ ਜਾਵੇ ਤੇ ਉਸ ਤੇ ਅਸੀਂ ਕੀ ਕਵਾਂਗੇ? ਗੁਲਾਮਾਂ ਵਾਲੀ ਸਾਡੀ ਸਥਿਤੀ ਹੈ।
ਜੀ ਖਾਰਾ ਸਾਹਿਬ, ਗੁਰਪ੍ਰੀਤ ਸਿੰਘ ਹਰੀਨੌਰ ਦਾ ਜਿਹੜਾ ਕਤਲ ਹੁੰਦਾ ਤੇ ਕਤਲ ਤੋਂ ਬਾਅਦ ਇਹ ਤਾਰਾਂ ਜਿਹੜੀਆਂ ਨੇ ਇਹ ਕਿੱਦਾਂ ਜੋੜੀਆਂ ਜਾ ਰਹੀਆਂ ਨੇ ਜਾਂ ਜੁੜ ਰਹੀਆਂ ਨੇ, ਜਾਂ ਐਸੇ ਸਬੂਤ ਪੁਲਿਸ ਦਾਅਵਾ ਕਰੀ ਕਿ ਉਹਦੇ ਕੋਲ ਹੈਗੇ ਨੇ ਵੀ ਜਿਹਦੇ ਆਧਾਰ ਤੇ ਅੰਮ੍ਰਿਤਪਾਲ ਤੇ ਇਹ ਸ਼ਿਕੰਜਾ ਕੱਸਿਆ ਗਿਆ, UAPA ਲੱਗ ਰਹੀ ਹੈ?
ਦੇਖੋ, ਕਤਲ ਹੋਣਾ ਤਾਂ ਬਹੁਤ ਮਾੜੀ ਗੱਲ ਹੈ। ਕਤਲ ਤਾਂ ਉਹ ਇਨੋਸੈਂਟ ਬੰਦਾ ਸੀ, ਬੜਾ ਗਰੀਬ ਬੰਦਾ ਸੀ, ਉਹ ਬਹੁਤ ਮਾੜੀ ਗੱਲ ਹੈ।
ਜੀ।
ਪਰ ਕਿਸ ਤਰੀਕੇ ਨਾਲ ਉਹਨਾਂ ਨੂੰ ਸਰਕਾਰਾਂ ਹੀ ਸਾਰਾ ਕੁਝ ਕਰ ਰਹੀਆਂ ਨੇ, ਸਰਕਾਰਾਂ ਦਾ ਹੀ ਹੱਥ ਹੈ ਉਹਦੇ ਮਰਡਰ ਦੇ ਅੰਦਰ, ਤੇ ਸਰਕਾਰਾਂ ਹੀ ਕਿਸ ਤਰੀਕੇ ਨਾਲ ਇਹਨੂੰ ਜੇਲ੍ਹ 'ਚ ਜੋੜ ਰਹੀਆਂ ਨੇ, ਜਦ ਕਿ ਕੋਈ ਐਵੀਡੈਂਸ ਨਹੀਂ ਆਉਣੀ ਜਿਸ ਦੇ ਵਿੱਚ 10 ਬੰਦੇ ਅੰਦਰ ਬੈਠੇ ਨੇ ਜਾਂ ਭਾਈ ਅੰਮ੍ਰਿਤਪਾਲ ਦਾ ਇਹ 'ਚ ਕੋਈ ਲਿੰਕ ਹੋਵੇ। ਤੇ ਫਾਈਲ ਦੇ ਵਿੱਚ ਚਲਾਨ ਪੇਸ਼ ਵੀ ਸ਼ਾਇਦ ਹੋ ਗਿਆ ਹੋਵੇ, ਜੇ ਨਹੀਂ ਹੋਇਆ ਤੇ ਇੱਕ ਸਿੰਗਲ ਵੀ ਇਹਨਾਂ ਕੋਲ ਐਵੀਡੈਂਸ ਹੈ ਨਹੀਂ। ਜੇਲ੍ਹ 'ਚ ਬੰਦੇ ਬੈਠੇ ਤੇ ਇੱਥੇ ਮੇਰੇ ਕੋਲ ਕਈ ਕੇਸ ਨੇ ਜਿਹੜੇ ਮੁੰਡੇ ਗੈਂਗਸਟਰ ਜੇਲ੍ਹਾਂ 'ਚ ਨੇ, ਬਾਹਰ ਦੇ ਕੇਸ ਪਾਏ ਗਏ, ਸਿੰਗਲ ਐਵੀਡੈਂਸ ਨਹੀਂ ਆਈ ਇਹਨਾਂ ਕੋਲ।
ਤੇ ਖਾਰਾ ਸਾਹਿਬ, ਮਾਘੀ ਵਾਲੇ ਮੇਲੇ ਤੇ ਇਸ ਚੀਜ਼ ਦਾ ਅਸਰ ਦੇਖਣ ਨੂੰ ਮਿਲੇਗਾ, ਯਾਨੀ ਕਿ ਮਾਘੀ ਵਾਲੇ ਮੇਲੇ ਤੇ ਜਿਹੜਾ ਪਾਰਟੀ ਦੇ ਗਠਨ ਹੋਣ ਦਾ ਐਲਾਨ ਹੋਣਾ ਸੀ, ਪਾਰਟੀ ਦਾ ਜੇ ਗਠਨ ਹੋਣਾ ਸੀ ਤੇ ਗਠਨ ਤੋਂ ਪਹਿਲਾਂ ਹੀ ਇਸ ਤਰ੍ਹਾਂ ਦਾ ਜਿਹੜਾ ਇੱਕ ਐਕਸ਼ਨ ਹੋ ਜਾਣਾ, ਉਹਦੇ ਨਾਲ ਮਨੋਬਲ ਤੇ ਕੋਈ ਫਰਕ ਪਏਗਾ? ਲੋਕ ਡਰਨਗੇ?
ਨਹੀਂ, ਮਨੋਬਲ ਤੇ ਕੀ, ਮੁਸੀਬਤਾਂ ਦਾ ਸ਼ੁਰੂ ਤੋਂ ਪੈਂਦੀਆਂ ਇਹ ਅੰਡਰ ਥ੍ਰੈਟ ਹੈ, ਕਿੰਨਾ ਕੁ ਚਿਰ ਹੋਣਾ, ਕੋਈ ਖਾਸ ਗੱਲ ਨਹੀਂ ਹੁੰਦੀ, ਇਹਦੇ ਨਾਲ ਲੋਕਾਂ ਤੇ ਕੋਈ ਇਫੈਕਟ ਨਹੀਂ ਪੈਂਦਾ ਹੁੰਦਾ।
ਬਹੁਤ ਬਹੁਤ ਸ਼ੁਕਰੀਆ।
ਸਰਕਾਰਾਂ ਜ਼ਬਰ ਜ਼ੁਲਮ ਕਰਦੀਆਂ ਹੁੰਦੀਆਂ ਨੇ। ਮੈਂ ਕਹੀ ਤਾਂ ਜਾਣਾ ਕਿ ਸਮੇਂ ਦਾ ਪਤਾ ਕੋਈ ਨਹੀਂ। ਜਿਹੜੇ ਅਫਸਰ ਜਾਂ ਜਿਹੜੇ ਅੱਜ ਲੀਡਰ ਕਾਨੂੰਨ ਹੱਥ 'ਚ ਲੈਂਦੇ ਨੇ, ਸਮਾਂ ਇਹਨਾਂ ਤੇ ਵੀ ਆ ਜਾਏਗਾ, ਛੇਤੀ ਆ ਜਾਏਗਾ, ਨਾਲੇ ਦੱਸਾਂਗੇ ਕਾਨੂੰਨ ਕਿਵੇਂ ਚੱਲਦਾ ਹੈ।